ਪ੍ਰਵਾਸੀਆਂ ਵੱਲੋਂ ਪੰਜਾਬ ’ਚ ਇੱਕ ਹੋਰ ਲੂੰ ਕੰਡੇ ਖੜ੍ਹੇ ਕਰਦੀ ਵਾਰਦਾਤ।
ਪੰਜਾਬ 'ਚ ਜੀਰੀ ਲਾਉਣ ਲਈ ਆਇਆ ਸੀ ਤੇ ਉਸਦਾ ਕਤਲ ਕਰ ਦਿੱਤਾ ਹੈ। ਤੇ ਉਹਨਾਂ ਦੀ ਨਿਸ਼ਾਨਦੇਹੀ ਤੇ ਵੀ ਅਸੀਂ ਆ ਕੇ ਇੱਥੇ ਆਸ-ਪਾਸ ਭਾਲ ਕੀਤੀ ਸੀ, ਪਰੰਤੂ ਪਾਣੀ ਬਹੁਤ ਜ਼ਿਆਦਾ ਹੋਣ ਕਰਕੇ ਲਾਸ਼ ਦੇ ਦਾ ਨਹੀਂ ਪਤਾ ਲੱਗ ਸਕਿਆ ਸੀ।
ਨੌਜਵਾਨ ਦਾ ਕਤਲ ਕਰ ਦਫਨਾ ਦਿੱਤੀ ਲਾਸ਼।
ਕਿ ਡੈੱਡ ਬੋਡੀ ਮੈਨੂੰ ਪਤਾ ਕਿੱਥੇ ਅਸੀਂ ਛੁਪਾਈ ਹੈ ਤੇ ਉਹਦਾ ਪੁਲਿਸ ਰਿਮਾਂਡ ਲੈ ਕੇ ਅੱਜ ਡੈੱਡ ਬੋਡੀ ਰਿਕਵਰ ਕਰਾ ਰਹੇ ਹਾਂ।
ਕੰਕਾਲ ਦੇਖ ਦਹਿਲਿਆ ਇਲਾਕਾ, ਪੁਲਿਸ ਦੇ ਵੀ ਉੱਡੇ ਹੋਸ਼।
ਤੇ ਤਿੰਨ ਜਣੇ ਅਸੀਂ ਅਰੈਸਟ ਕਰ ਚੁੱਕੇ ਹਾਂ, ਜ਼ਿਆਦਾਤਰ ਪੋਲੀ ਦੇ ਹੈਗੇ ਆ, bihar ਦੇ,
ਕਾਂਡ ਕਰ bihar ਫਰਾਰ ਹੋਏ ਕਾਤਲ।
ਕਿਉਂਕਿ ਬਾਕੀ ਦੋਸ਼ਾਂ ਬਾਰੇ ਇਹ ਪਤਾ ਲੱਗਿਆ ਕਿ ਉਹ bihar ਚਲੇ ਗਏ ਨੇ।
ਜੀ ਹਾਂ, ਜਾਣਕਾਰੀ ਮੁਤਾਬਕ ਮਹਿਜ ਪੰਜ ਹਜ਼ਾਰ ਰੁਪਏ ਪਿੱਛੇ ਇਹਨਾਂ ਪ੍ਰਵਾਸੀਆਂ ਵੱਲੋਂ ਪਹਿਲਾਂ ਨੌਜਵਾਨ ਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ, ਫਿਰ ਸਬੂਤਾਂ ਨੂੰ ਮਿਟਾਉਣ ਲਈ ਕਾਤਲਾਂ ਨੇ ਮ੍ਰਿਤਕ ਦੀ ਲਾਸ਼ ਨੂੰ ਸੁੰਨਸਾਨ ਥਾਂ ਤੇ ਇੱਕ ਟੋਏ 'ਚ ਦੱਬ ਦਿੱਤਾ ਸੀ। ਜਦੋਂ ਇਸ ਵਾਰਦਾਤ ਦੀ ਜਾਣਕਾਰੀ ਪੁਲਿਸ ਕੋਲ ਪਹੁੰਚੀ ਤਾਂ ਤੁਰੰਤ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਪੁਲਿਸ ਇਹਨਾਂ ਕਾਤਲਾਂ ਦੇ ਪਿੱਛੇ ਲੱਗ ਗਈ ਤੇ ਆਖਰ ਪੁਲਿਸ ਮੁਲਜ਼ਮਾਂ ਤੱਕ ਪਹੁੰਚ ਗਈ। ਪੁਲਿਸ ਨੇ ਕਤਲ ਮਾਮਲੇ 'ਚ ਤਿੰਨ ਮੁਲਜ਼ਮ ਗ੍ਰਿਫਤਾਰ ਕਰ ਲਏ ਨੇ। ਗ੍ਰਿਫਤਾਰ ਇਹਨਾਂ ਮੁਲਜ਼ਮਾਂ ਦੀ ਨਿਸ਼ਾਨਦੇਹੀ ਤੇ ਪੁਲਿਸ ਵੱਲੋਂ ਮ੍ਰਿਤਕ ਦੀ ਲਾਸ਼ ਨੂੰ ਕਰੀਬ ਡੇਢ ਮਹੀਨੇ ਬਾਅਦ ਬਰਾਮਦ ਕੀਤਾ ਗਿਆ। ਇਸ ਕਤਲਕਾਂਡ ਨੂੰ ਲੈ ਕੇ ਪੁਲਿਸ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ। ਮ੍ਰਿਤਕ ਇਸ ਨੌਜਵਾਨ ਦੀ ਪਛਾਣ ਅਕਸ਼ੇ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਇਹਨਾਂ ਕਾਤਲਾਂ ਦਾ ਹੀ ਸਾਥੀ ਹੈ। ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਇਹਨਾਂ ਵਿਚਾਲੇ ਤਕਰਾਰ ਹੋਈ ਸੀ, ਜਿਸ ਦੇ ਚੱਲਦੇ ਇਹਨਾਂ ਮੁਲਜ਼ਮਾਂ ਨੇ ਅਕਸ਼ੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਉਸ ਦੀ ਲਾਸ਼ ਨੂੰ ਬਰਨਾਲਾ ਦੇ ਪਿੰਡ ਢਿਲਵਾਂ 'ਚ ਨਾਲੇ ਦੇ ਕੋਲ ਜ਼ਮੀਨ 'ਚ ਦਫਨਾ ਦਿੱਤਾ ਸੀ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ।
ਇਹ ਮਾਮਲਾ ਹੈ ਜੀ ਇੱਕ ਨੌ ਨੂੰ ਇੱਕ ਨੌ ਪੱਚੀ ਨੂੰ ਸਾਡੇ ਕੋਲੇ ਜ਼ੀਰੋ ਐਫ ਆਈ ਆਰ ਕੱਟ ਕੇ ਆਈ ਸੀ। ਸੰਗੀਤਾ ਨਾਂ ਦੀ ਲੇਡੀਜ਼ ਵੱਲੋਂ ਆਈ ਸੀ ਕਿ ਉਸਦੇ ਹਸਬੈਂਡ ਨੂੰ ਗਿਆਰਾਂ ਜਣਿਆਂ ਦੇ ਖਿਲਾਫ ਐਫ ਆਈ ਆਰ ਸੀ ਕਿ ਉਹਨਾਂ ਨੇ ਇੱਥੇ ਪੰਜਾਬ 'ਚ ਜੀਰੀ ਲਾਉਣ ਲਈ ਆਇਆ ਸੀ ਅਤੇ ਉਸਦਾ ਕਤਲ ਕਰ ਦਿੱਤਾ, ਜਿਹਦੇ ਸੰਬੰਧ 'ਚ ਅਸੀਂ ਦੋ ਜਣਿਆਂ ਨੂੰ ਇੱਕ ਨੌ ਨੂੰ ਅਰੈਸਟ ਕੀਤਾ ਸੀ ਅਤੇ ਉਹਨਾਂ ਦੀ ਨਿਸ਼ਾਨਦੇਹੀ 'ਤੇ ਵੀ ਅਸੀਂ ਆ ਕੇ ਇੱਥੇ ਆਸ-ਪਾਸ ਭਾਲ ਕੀਤੀ ਸੀ, ਪਰੰਤੂ ਪਾਣੀ ਬਹੁਤ ਜ਼ਿਆਦਾ ਹੋਣ ਕਰਕੇ ਲਾਸ਼ ਦੇ ਦਾ ਨਹੀਂ ਪਤਾ ਲੱਗ ਸਕਿਆ ਸੀ। ਜਿਹਦੇ ਸੰਬੰਧ 'ਚ ਅਸੀਂ ਕੱਲ੍ਹ ਇੱਕ ਅਖਿਲੇਸ਼ ਨਾਂ ਦੇ ਲੜਕੇ ਨੂੰ ਅਰੈਸਟ ਕੀਤਾ, ਜਿਹਦਾ ਫਾਦਰ ਜਿਹੜਾ ਜਗਨ, ਜੋ ਇਸ ਦਾ ਠੇਕੇਦਾਰ ਸੀ, ਜਿਸ ਤੋਂ ਅਕਸ਼ੇ ਲ- ਸ਼ੰਕਰ ਜਿਹੜਾ ਲੜਕਾ ਜਿਹਦਾ ਕਤਲ ਹੋਇਆ ਉਹ ਪੈਸੇ ਮੰਗ ਰਿਹਾ ਸੀ, ਉਹਦਾ ਲੜਕਾ ਸੀ ਜਿਹੜਾ ਮਰਡਰ ਸਮੇਂ ਉਹਦੇ ਨਾਲ ਸੀ ਅਤੇ ਉਹ ਰਾਤ ਅਰੈਸਟ ਕੀਤਾ ਅਤੇ ਅੱਜ ਸਵੇਰੇ ਉਹਨੇ ਸਾਫ਼ ਕੀਤਾ ਸੀ ਕਿ ਡੈੱਡ ਬੋਡੀ ਮੈਨੂੰ ਪਤਾ ਕਿੱਥੇ ਅਸੀਂ ਛੁਪਾਈ ਹੈ ਅਤੇ ਉਹਦਾ ਪੁਲਿਸ ਰਿਮਾਂਡ ਲੈ ਕੇ ਅੱਜ ਡੈੱਡ ਬੋਡੀ ਰਿਕਵਰ ਕਰਾ ਰਹੇ ਹਾਂ। ਗਿਆਰਾਂ ਜਣਿਆਂ 'ਤੇ ਮਾਮਲਾ ਦਰਜ ਹੈ ਜੀ ਜ਼ੀਰੋ ਐਫ ਆਈ ਆਰ ਮੁਤਾਬਕ ਅਤੇ ਤਿੰਨ ਜਣੇ ਅਸੀਂ ਅਰੈਸਟ ਕਰ ਚੁੱਕੇ ਹਾਂ, ਜ਼ਿਆਦਾਤਰ ਪੋਲੀ ਦੇ ਹੈਗੇ ਆ, bihar ਦੇ। ਇਹਨਾਂ ਦਾ ਪੰਦਰਾਂ ਤੱਕ ਰਿਮਾਂਡ ਹੈਗਾ ਸਾਡੇ ਕੋਲ।
ਕਿਹੜੀ ਕਿਹੜੀਆਂ ਟੀਮਾਂ ਸਰ ਇੱਥੇ ਹੈਗੀਆਂ ਪਹੁੰਚੇ ਹੈਗੇ?
ਇੱਥੇ ਫੋਰੈਂਸਿਕ ਲੈਬੋਰਟਰੀ ਦੀਆਂ ਟੀਮਾਂ ਹੈਗੀਆਂ ਜੀ, ਫੋਰੈਂਸਿਕ ਐਕਸਪਰਟ ਹੈਗੇ ਆ, ਮੈਜਿਸਟਰੇਟ ਸਾਹਿਬ ਹੈਗੇ ਆ, ਡਾਕਟਰ ਸਾਹਿਬਾਨ ਹੈਗੇ ਆ ਅਤੇ ਫਿੰਗਰਪ੍ਰਿੰਟ ਬਿਊਰੋ ਦੇ ਹੈਗੇ ਆ। ਬਹੁਤ ਜਲਦ ਜੀ ਹੁਣ ਡੈੱਡ ਬੋਡੀ ਮਿਲ ਗਈ ਹੈ, ਇਹਦਾ ਡੀ ਐਨ ਏ ਲਵਾਂਗੇ ਅਤੇ ਫੋਰੈਂਸਿਕ ਲੈਬੋਰਟਰੀ ਨੂੰ ਭੇਜਾਂਗੇ, ਇਹਨਾਂ ਦੇ ਘਰਦਿਆਂ ਨਾਲ ਮਿਲਾਨ ਕਰਕੇ, ਅਤੇ ਫਿਰ ਟੀਮਾਂ ਬਾਹਰ ਜਾਣਗੀਆਂ bihar, ਕਿਉਂਕਿ ਬਾਕੀ ਦੋਸ਼ਾਂ ਬਾਰੇ ਇਹ ਪਤਾ ਲੱਗਿਆ ਕਿ ਉਹ bihar ਚਲੇ ਗਏ ਨੇ।
ਜਾਣਕਾਰੀ ਮੁਤਾਬਕ ਪੁਲਿਸ ਨੇ ਇਸ ਮਾਮਲੇ 'ਚ ਗਿਆਰਾਂ ਪ੍ਰਵਾਸੀ ਲੋਕਾਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ, ਜਦਕਿ ਪੁਲਿਸ ਨੇ ਇਸ ਮਾਮਲੇ 'ਚ ਤਿੰਨ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਦਕਿ ਇਹਨਾਂ ਮੁਲਜ਼ਮਾਂ ਦੇ ਹੋਰ ਸਾਥੀ bihar ਭੱਜ ਗਏ ਨੇ, ਜਿਨ੍ਹਾਂ ਨੂੰ ਕਾਬੂ ਕਰਨ ਲਈ ਪੁਲਿਸ ਵੱਲੋਂ ਹਰ ਵਾਹ ਲਗਾਈ ਜਾ ਰਹੀ ਹੈ।
ਇੱਥੇ ਪਿਛਲੇ ਦਿਨੀ ਮਤਲਬ ਪ੍ਰਵਾਸੀਆਂ ਵੱਲੋਂ ਇੱਕ ਆਪਦੇ ਸਾਥੀ ਦਾ ਕਤਲ ਕੀਤਾ ਕਰ ਦਿੱਤਾ ਗਿਆ ਸੀ। ਉਸ ਦੇ ਸੰਬੰਧ ਦੇ ਵਿੱਚ ਮਤਲਬ ਅੱਜ ਸਾਰਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਤਹਿਸੀਲਦਾਰ ਸਾਹਿਬ, ਡੀਐਸਪੀ ਸਾਹਿਬ, ਤਪਾ ਦੇ ਐਸਐਚਓ ਸਾਹਿਬ, ਸਮੂਹ ਸਾਰਾ ਹੀ ਪ੍ਰਸ਼ਾਸਨ ਇੱਥੇ ਆਇਆ ਹੋਇਆ ਤੇ ਸਾਡੀ ਸਮੁੱਚੀ ਪੰਚਾਇਤ ਨੂੰ ਮਤਲਬ ਇੱਥੇ ਬੁਲਾਇਆ ਗਿਆ। ਤਾਂ ਜਿਹੜੀ ਡੈੱਡ ਬੋਡੀ ਸੀ ਉਹਦੀ ਨਿਸ਼ਾਨਦੇਹੀ ਤੇ ਮਤਲਬ ਡੈੱਡ ਬੋਡੀ ਨੂੰ ਕੱਢਿਆ ਜਾ ਰਿਹਾ ਤੇ ਮੰਨ ਲਓ ਇਹ ਸਾਰਾ ਮੰਨ ਲਓ ਇੱਥੇ ਸਿਵਲ ਪ੍ਰਸ਼ਾਸਨ ਦੇ ਸਾਰੇ ਇੱਥੇ ਮਹਿਕਮਾ ਇੱਥੇ ਆਇਆ ਹੋਇਆ।
ਅੱਜ ਜੋ ਮੌਕੇ ਤੇ ਡੈੱਡ ਬੋਡੀ ਰਿਕਵਰ ਹੋਈ ਆ, ਇਹ ਜਾਣਕਾਰੀ ਦੇ ਅਨੁਸਾਰ, ਪੁਲਿਸ ਜਾਣਕਾਰੀ ਦੇ ਅਨੁਸਾਰ ਜਿਹੜੀ ਸਾਨੂੰ ਪਤਾ ਲੱਗਿਆ ਹੈਗਾ ਡੀਐਸਪੀ ਸਾਹਿਬ, ਐਸਐਚਓ ਸਾਹਿਬ ਦੇ ਅਨੁਸਾਰ ਵੀ ਡੇਢ ਦੋ ਮਹੀਨਾ ਪਹਿਲਾਂ ਇੱਥੇ ਜਿਹੜਾ ਝੋਨਾ ਲਾਉਣ ਆਏ ਸੀ।
ਉਹ ਲੜਕੀ ਆ ਤਾਂ ਇਹੀ ਕੰਮ ਸੀਗਾ। ਲੜਕੀ ਦੀ ਬੋਡੀ ਮਿਲੀ ਤੇ ਮੈਂ ਉਦੋਂ ਤੋਂ ਮੈਂ ਜਾ ਕੇ ਚਾਰਜ ਲਿਆ। ਚਾਰਜ ਲਿਆ ਤੇ ਮੈਨੂੰ ਉਹ ਰਣਧੀਰ ਮਿਲਿਆ, ਕਹਿੰਦਾ ਯਾਰ ਤੂੰ ਆ ਗਿਆ ਵਧੀਆ, ਇੰਝ ਕਰ ਹੁਣ ਤੂੰ ਹੀ ਪਰਚਾ ਦੇ ਦੇ।
ਉਹ ਸਾਥੀਆਂ ਦਾ ਆਪਸ ਵਿੱਚ ਹੀ ਝਗੜਾ ਹੋ ਗਿਆ ਪੈਸੇ ਨੂੰ ਲੈਣ ਦੇਣ ਕਰਕੇ।
ਮੈਂ ਕਿਹਾ ਅੱਛਾ, ਪਰਚਾ ਦੇਣਾ ਤੇ ਉਹ ਨਿਰਭੈ ਵਾਲਾ ਕੰਮ ਜਿਹੜਾ ਚੁੱਪ ਐਵੇਂ ਕਰਾ ਲੋਕ ਇਕੱਠੇ ਹੋ ਕੇ ਲਾਅ ਐਂਡ ਆਰਡਰ ਫਿਰ ਉਹ ਕਮਿਸ਼ਨਰ ਸਾਹਿਬ ਸੀ ਨਗਰ, ਉਹ ਕਹਿੰਦੇ ਵੀ ਭਾਈ ਤੂੰ ਐਂ ਕਰ, ਆਹ ਸਾਂਭ ਤਫਤੀਸ਼, ਅਸੀਂ ਆਪੇ ਸੀ ਆਈ ਏ ਕਰ ਲਾਂਗੇ ਤੇ ਤੂੰ ਦੂਜੇ ਇੰਸਪੈਕਟਰ ਨੂੰ ਦੇ ਦੇ।
ਉਸ ਲੈਣ ਦੇਣ ਨੂੰ ਕਰਕੇ ਇੱਕ ਬੰਦੇ ਦੀ ਜਿਹੜੀ ਹੈਗੀ ਇਹਨਾਂ ਨੇ ਮਰਡਰ ਕਰ ਦਿੱਤਾ। ਮਰਡਰ ਕਰਕੇ ਤਾਂ ਇਹ ਬੰਦੇ ਜਿਹੜੇ ਹੈਗੇ ਦੀ ਲਾਸ਼ ਇੱਥੇ ਦੱਬ ਕੇ ਜਿਹੜੇ ਹੈਗੇ ਚਲੇ ਗਏ। ਉਹ ਫਿਰ ਜਿਸ ਤਰ੍ਹਾਂ ਪਤਾ ਲੱਗਿਆ, ਇਹਨਾਂ ਦੀ ਸ਼ਨਾਖਤ ਹੋਈ ਆ, ਤਿੰਨ ਜਿਹੜੇ ਬੰਦੇ ਜਿਹੜੇ ਹੈਗੇ ਆ ਪੁਲਿਸ ਵੱਲੋਂ ਅਰੈਸਟ ਕੀਤੇ ਗਏ ਹਨ।
ਮੇਰੇ ਕੋਲ ਇੰਸਪੈਕਟਰ ਉੱਥੇ ਨਾਲ ਕਮਿਸ਼ਨਰ, ਮੈਂ ਫਾਈਲ ਉਹਨੂੰ ਫੜਾਤੀ ਅੰਦਰ ਨੂੰ
ਉਹਨਾਂ ਦੀ ਸ਼ਨਾਖਤ ਤੇ ਜਿਹੜੀ ਹੈਗੀ ਇੱਕ ਦਿਨ ਪਹਿਲਾਂ ਵੀ ਡੈੱਡ ਬੋਡੀ ਰਿਕਵਰ ਜਿਹੜੀ ਕੀਤੀ ਗਈ ਸੀ, ਪਰ ਉਦੋਂ ਡੈੱਡ ਬੋਡੀ ਸਾਨੂੰ ਨਹੀਂ ਮਿਲੀ ਸੀਗੀ।
ਤੇ ਮੈਂ ਫਿਰ ਉਹ ਟ੍ਰੇਸ ਨਾ ਹੋਈ। ਉਸ ਤੋਂ ਬਾਅਦ ਕਰਾਉਂਦੇ ਕਰਾਉਂਦੇ ਆਪਣੀ ਕਦੋਂ ਲਖਵੀਰ ਤੋਂ ਤੁਸੀਂ ਮੈਨੂੰ ਨਾ ਡਾਕਟਰ ਤੇ ਜਿਹੜੇ ਪੋਸਟਮਾਰਟਮ
ਅੱਜ ਜਿਹੜਾ ਹੈਗਾ ਇੱਕ ਨਵਾਂ ਅਰੈਸਟ ਕੀਤਾ ਜਿਹੜਾ ਬੰਦਾ, ਉਹਦੀ ਸ਼ਨਾਖਤ ਦੇ ਉੱਤੇ ਜਿਹੜੀ ਹੈਗੀ ਆ ਡੀਐਸਪੀ ਸਾਹਿਬ ਦੇ ਦੱਸਣ ਦੇ ਅਨੁਸਾਰ ਉਹ ਡੈੱਡ ਬੋਡੀ ਜਿਹੜੀ ਹੈਗੀ ਆ ਹੁਣ ਅਸੀਂ ਡੀਐਸਪੀ ਸਾਹਿਬ, ਮੈਡੀਕਲ ਟੀਮ ਤੇ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਉਹ ਡੈੱਡ ਬੋਡੀ ਜਿਹੜੀ ਹੈਗੀ ਆ ਰਿਕਵਰ ਹੋਈ ਆ ਤੇ ਉਹਦੇ ਪਾਰਟਸ ਜਿਹੜੇ ਹੈਗੇ ਆ ਉਹ ਮੈਡੀਕਲ ਟੀਮ ਜਿਹੜੀ ਆ ਇਕੱਤਰ ਕਰ ਰਹੀ ਹੈ।
ਉਹਨਾਂ ਨੂੰ ਕਰਨਾ ਡਾਕਟਰ ਉਹਨਾਂ ਨੇ ਦੇਖਿਓ ਵੀ ਕੀ ਇਹਦੇ ਨਾਲ ਰਿਲੇਟ ਹੋਇਆ। ਇਹ ਕੋਈ ਉਹਦਾ ਨਹੀਂ, ਪਰ ਫੈਕਚੁਅਲ ਹੈ।
ਫਿਲਹਾਲ ਦੇਖਣਾ ਹੋਵੇਗਾ ਪੁਲਿਸ ਕਦੋਂ ਤੱਕ ਬਾਕੀ ਦੇ ਕਾਤਲਾਂ ਨੂੰ ਗ੍ਰਿਫਤਾਰ ਕਰਦੀ ਹੈ ਤੇ ਜਾਂਚ ਤੋਂ ਬਾਅਦ ਕੀ ਖੁਲਾਸੇ ਪੁਲਿਸ ਵੱਲੋਂ ਕੀਤੇ ਜਾਂਦੇ ਨੇ। Jagbani ਟੀਵੀ ਲਈ ਬਨੀਤ ਸ਼ਰਮਾ ਦੀ ਰਿਪੋਰਟ।